ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਮੈਡੀਕਲ ਸਹੂਲਤਾਂ ਦੇਣ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਸੀਗੇ। ਜੋ ਲੋਕ ਇੱਥੇ ਪਾਣੀ ਦੇ ਹੜ੍ਹ ਦੇ ਨਾਲ ਪ੍ਰਭਾਵਿਤ ਨੇ, ਅਸੀਂ ਉਹਨਾਂ ਘਰਾਂ ਦੇ ਵਿੱਚ ਜਾ ਕੇ ਦਵਾਈ ਦਿੱਤੀ। ਤੇ ਇੱਥੇ ਜਿਹੜੀ ਮੁੱਖ ਸਮੱਸਿਆ ਹੈਗੀ, ਜਿਹੜੇ ਇਹਨਾਂ ਦੇ ਪਸ਼ੂ ਨੇ, ਪਸ਼ੂਆਂ ਲਈ ਬਈ ਹਰਾ ਚਾਰਾ ਬਿਲਕੁਲ ਨਹੀਂ ਹੈਗਾ। ਇੱਥੋਂ ਦੇ ਲੋਕਾਂ ਦੇ ਵਸਨੀਕਾਂ ਦੀ ਡਿਮਾਂਡ ਆ ਵੀ ਬ- ਕੋਈ ਵੀ ਜਥੇਬੰਦੀ ਜਾਂ ਸਾਡੀ ਵੀਡੀਓ ਦੇਖਦੀ ਆ ਜਾਂ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਥੇ ਹਰੇ ਚਾਰੇ ਦੀ ਬਹੁਤ ਦਿੱਕਤ ਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪਾਣੀ ਬਹੁਤ ਜ਼ਿਆਦਾ ਆ ਰਿਹਾ ਇਹਨਾਂ ਦਾ ਪਾਕਿਸਤਾਨ ਸਾਈਡ ਤੋਂ। ਇੱਧਰ ਪਾਕਿਸਤਾਨ ਰਹਿ ਗਿਆ, ਪਾਕਿਸਤਾਨ ਸਾਈਡ ਤੋਂ ਪਾਣੀ ਆ ਰਿਹਾ ਹੈਗਾ। ਪਾਣੀ ਆਉਣ ਦੇ ਕਾਰਨ ਇਹਨਾਂ ਦੇ ਹਰਾ ਚਾਰੇ ਨੇ ਜਿਹੜੇ ਬਿਲਕੁਲ ਤਬਾਹ ਹੋ ਚੁੱਕੇ ਨੇ। ਘਰਾਂ ਦੇ ਵਿੱਚ ਪਾਣੀ ਵੜ ਗਿਆ, ਤੂੜੀਆਂ, ਇਹਨਾਂ ਕੋਲੇ ਹਰਾ ਚਾਰਾ ਬਿਲਕੁਲ ਨਹੀਂ ਹੈਗਾ। ਸੋ ਜਿੰਨੀਆਂ ਵੀ ਜਥੇਬੰਦੀਆਂ ਮੇਰੀ ਵੀਡੀਓ ਹੈ, ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਨੇ ਜੀ ਰਹੀਲਾ, ਚੱਕ ਰਹੀਲਾ, ਰਹੀਲਾ ਤੇਜੇ ਕੇ ਤੇ ਭੈਣੀ, ਇਹ ਨਾਲ ਨਾਲ ਚਾਰ ਪੰਜ ਪਿੰਡ ਨੇ ਇੱਥੇ, ਜਾਂ ਹੋਰ ਬਾਰਾਂ ਤੇਰਾਂ ਪਿੰਡ ਨੇ ਲਗਭਗ। ਬਾਰਾਂ ਤੇਰਾਂ ਪਿੰਡਾਂ ਨੂੰ ਬਹੁਤ ਜ਼ਿਆਦਾ ਹਰੇ ਚਾਰੇ ਦੀ ਲੋੜ ਆ, ਜਾਂ ਜਿਹਦੇ ਕੋਲ ਚਾਰ ਆ, ਹਰਾ ਚਾਰਾ, ਤੂੜੀ, ਉਹ ਬਈ ਵੱਧ ਤੋਂ ਵੱਧ ਇਹ ਪਿੰਡਾਂ ਦੇ ਵਿੱਚ ਪਹੁੰਚਾਓ। ਇਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਸੋ ਆਪਾਂ ਸਾਰੇ ਹੀ ਪੰਜਾਬੀ ਨੂੰ ਅਪੀਲ ਆ, ਆਪਾਂ ਨਾ ਦੁੱਖ ਦੇ ਵਿੱਚ ਭਾਗੀ ਬਣੀਏ ਤੇ ਇਹਨਾਂ ਲਈ ਹਰੇ ਚਾਰੇ ਦੀ ਜਿਹੜੀ ਪਹੁੰਚ ਆ ਉਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।